ਮੋਹਾਲੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਮੋਹਾਲੀ ਪੁਲਿਸ ਨੇ ਇੱਕ ਅੰਤਰਰਾਸ਼ਟਰੀ ਚੋਰ ਗਰੋਹ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਕੋਲੋਂ 47 ਦੇ ਲਗਭਗ ਬਾਈਕ ਚੋਰੀ ਕੀਤੇ ਹੋਏ ਬਰਾਮਦ ਕੀਤੇ ਨੇ। ਸਾਡੇ ਨਾਲ ਨੇ ਮੋਹਾਲੀ ਦੇ ਡੀਐਸਪੀ ਡੀ ਹਰਸਿਮਰਤ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਇਹਨਾਂ ਨੇ ਇਹ ਨੈਕਸਸ ਨੂੰ ਤੋੜਿਆ। ਸਰ, ਕਿਵੇਂ ਨੈਕਸਸ ਨੂੰ ਤੋੜਿਆ ਇਹ?
ਇਹ ਜੀ ਜਿੱਦਾਂ ਪਿਛਲੇ ਸਮੇਂ ਸਾਡੇ ਕਾਫੀ ਸ਼ਹਿਰ ਦੇ ਵਿੱਚ ਟੂ ਵੀਲਰਸ ਦੀ ਚੋਰੀ ਹੋ ਰਹੀ ਸੀਗੀ, ਸੋ ਸਾਡੀ ਸੀਆਈਏ ਦੀ ਟੀਮ ਕੋਲ ਇਨਫੋਰਮੇਸ਼ਨ ਆਈ ਸੀਗੀ ਵੀ ਸਿਟੀ ਏਰੀਆ 'ਚ ਵਿੱਚ ਇੱਕ ਹਰਜੋਤ ਨਾਂ ਦਾ ਤੇ ਇੱਕ ਹੋਰ ਲੜਕਾ ਹੈ ਜਿਹੜਾ ਹੈਗਾ ਟੂ ਵੀਲਰਸ ਦੀ ਚੋਰੀ ਕਰਨ ਦੀ ਫਿਰਾਕ 'ਚ ਘੁੰਮ ਰਹੇ ਹੈਗੇ ਨੇ। ਤਾਂ ਜਿਸ ਦੇ ਚੱਲਦੇ ਤਹਿਤ ਉਹਨਾਂ ਨੇ ਇੱਕ ਸਵਿਫਟਲੀ ਐਕਟ ਕਰਦੇ ਹੋਏ ਤੇ ਉਹ ਦੋ ਬੰਦਿਆਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਤੇ ਇਨੀਸ਼ੀਅਲ ਪਰਚਾ ਸੀਗਾ, ਜਿਨ੍ਹਾਂ ਤੋਂ ਇਨੀਸ਼ੀਅਲੀ ਪਹਿਲਾਂ 11 ਮੋਟਰਸਾਈਕਲ ਰਿਕਵਰ ਉਹਨਾਂ ਦੇ ਖੁਦ ਦੀ ਕਸਟਡੀ ਤੋਂ, ਬਾਕੀ ਫਿਰ ਜਿਹੜੇ ਉਹਨਾਂ ਦੇ ਹੋਰ ਗਰੋਹ ਪੂਰਾ ਆਇਡੈਂਟੀਫਾਈ ਕੀਤਾ ਗਿਆ, ਜੋ ਕਿ ਇਹ ਬਾਅਦ ਵਿੱਚ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗਿਆ ਵੀ 4 11 ਮੈਂਬਰਾਂ ਦਾ ਗਰੋਹ ਹੈਗਾ, ਜਿਨ੍ਹਾਂ ਵਿੱਚੋਂ ਆਪਾਂ 10 ਮੈਂਬਰ ਅਰੈਸਟ ਕਰ ਲਏ, 7 ਮੇਜਰ ਨੇ, 3 ਜੁਵੇਨਾਈਲ ਨੇ, ਇੱਕ ਹਲੇ ਭੱਜਿਆ ਹੋਇਆ। ਤੇ ਇਹਨਾਂ ਦੀ ਡਿਊਰਿੰਗ ਸਾਰੇ ਮੈਂਬਰਾਂ ਦੀ ਇੰਟਰੋਗੇਸ਼ਨ ਜਿਹੜੇ ਫਿਰ ਰਿਕਵਰੀਆਂ ਹੋਈਆਂ, ਜਿਨ੍ਹਾਂ ਵਿੱਚੋਂ ਟੋਟਲ ਫਿਜ਼ੀਕਲੀ ਸਾਡੇ ਕੋਲ ਜਿਹੜੇ 47 ਮੋਟਰਸਾਈਕਲ ਹੈਗੇ ਆ ਆਪਾਂ ਰਿਕਵਰ ਕਰ ਲਏ ਹੋਏ ਨੇ। ਹੋਰ ਵੀ ਜਿਹੜੇ 10 11 ਹੈਗੇ ਹੋਰ ਵੀ ਹੈਗੇ ਨੇ, ਜੋ ਕਿ ਕੁਝ ਜਿਨ੍ਹਾਂ ਚੋਂ ਜਿਹੜੇ ਅਲੱਗ-ਅਲੱਗ ਥਾਣੇ ਜਿਵੇਂ ਖਮਾਣੋ ਜਾਂ ਸਰਹੰਦ ਉੱਦਾਂ ਦੇ ਥਾਣੇ ਬਾਉਂਡ ਡਾਊਨ ਨੇ, ਤੇ ਕੁਝ ਜਿਹੜੇ ਹੈਗੇ ਆ ਅੱਗੇ ਵੇਚੇ ਹੋਏ ਨੇ। ਸੋ ਹਲੇ ਉਹ ਉਹਨਾਂ ਦਾ ਸਾਰਾ ਡਿਊਰਿੰਗ ਇੰਟਰੋਗੇਸ਼ਨ ਆਪਾਂ ਡਿਟੇਲ 'ਚ ਇਨਵੈਸਟੀਗੇਸ਼ਨ ਕਰਕੇ ਤੇ ਜਲਦ ਤੋਂ ਜਲਦ ਉਹਨਾਂ ਨੂੰ ਵੀ ਜਿਹੜਾ ਹੈ ਰਿਕਵਰ ਕਰ ਲਿੱਤਾ ਜਾਏਗਾ।
ਸਰ, ਇਹ ਟਰਾਈ ਸਿਟੀ ਚੋਂ ਸਾਰੇ ਚੋਰੀ ਕਰਦੇ ਸੀ ਬਾਈਕ ਇਹ?
ਹਾਂਜੀ, ਇਹ ਯੂਜੂਅਲੀ ਇਕੱਠੇ ਜੀ ਆਪਣੀ ਗੱਡੀ 'ਚ ਆਉਂਦੇ ਹੁੰਦੇ ਸੀਗੇ ਤੇ ਇਹਨਾਂ ਨੂੰ ਕਿਉਂਕਿ ਸਾਡਾ ਟਰਾਈ ਸਿਟੀ ਜਾਂ ਮੋਹਾਲੀ ਖਾਸ ਕਰ ਸਟੂਡੈਂਟਸ ਦਾ ਹੱਬ ਹੈਗਾ, ਸੋ ਜਿੰਨੀਆਂ ਵੀ ਸਪੋਰਟਸ ਵਹੀਕਲ ਇਹ ਉਹ ਯੰਗਸਟਰਸ ਰੱਖਦੇ ਸੀਗੇ, ਸੋ ਇਹ ਚੰਡੀਗੜ੍ਹ, ਮਨੀ ਮਾਜਰਾ, ਆਪਣਾ ਮੋਹਾਲੀ ਤੇ ਇਹਨਾਂ ਨੂੰ ਟਾਰਗੇਟ ਕਰਦੇ ਹੁੰਦੇ ਸੀਗੇ ਤੇ ਇੱਥੋਂ ਮੋਟਰਸਾਈਕਲ ਚੋਰੀ ਕਰਦੇ ਹੁੰਦੇ।
ਸਰ, ਚੋਰੀ ਕਰਨ ਦਾ ਤਰੀਕਾ ਕੀ ਹੁੰਦਾ ਸੀ? ਕਹਿੰਦੇ ਕਿ ਇਹਨਾਂ ਦੇ ਵਿੱਚ ਕੋਈ ਚਾਬੀ ਬਣਾਉਣ ਵਾਲਾ ਮਾਹਿਰ ਵੀ ਸੀਗਾ ਮੁੰਡਾ।
ਇਹਨਾਂ ਦੇ ਜੀ ਦੋ ਬੰਦੇ ਸੀਗੇ, ਇੱਕ ਟੈਕਨੀਕਲੀ ਮਕੈਨਿਕ ਦਾ ਸੀਗਾ, ਉਹਨੇ ਜਿੱਦਾਂ ਕੋਈ, ਕਿਉਂਕਿ ਇਹਨਾਂ ਦਾ ਅਲੱਗ-ਅਲੱਗ ਮਾਡਲ ਹੈ, ਕੋਈ ਮਾਡਲ ਚਾਬੀ ਨਾਲ ਖੁੱਲ ਜਾਂਦੇ ਸੀ, ਕਈਆਂ ਦੀ ਤਾਰਾਂ ਨਾਲ ਇਲੈਕਟ੍ਰੀਕਲੀ ਕਰ ਦਿੰਦੇ। ਸੋ ਇਹਨਾਂ 'ਚ ਇੱਕ ਬੰਦਾ ਸੀ ਜਿਹੜਾ ਚਾਬੀ ਬਣਾਉਣ 'ਚ ਮਾਹਿਰ ਸੀਗਾ, ਸੋ ਉਹ ਯੂਜ਼ ਕਰਦਾ ਸੀਗਾ, ਇੱਕ ਮਕੈਨਿਕ ਸੀ ਉਹ ਇਲੈਕਟ੍ਰੀਕਲੀ ਆ। ਸੋ ਇੱਦਾਂ ਅਲੱਗ-ਅਲੱਗ ਇਕੱਠੇ ਰਲ ਕੇ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਹੁੰਦੇ ਸੀਗੇ।
ਸਰ, ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈਗਾ ਇਹਨਾਂ ਦਾ?
ਹਲੇ ਫਿਲਹਾਲ ਕੋਈ ਸਾਹਮਣੇ ਨਹੀਂ ਆਇਆ, ਆਪਾਂ ਵੈਰੀਫਾਈ ਕਰ ਰਹੇ ਹਾਂ, ਜੋ ਕੋਈ ਹੋਏਗਾ ਉਹ ਫਿਰ ਫਰਦਰ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ।
ਸਰ, ਇਹ 'ਚ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈਗੀ?
ਉਹ ਹਲੇ ਕਰ ਰਹੇ ਹਾਂ ਜੀ ਆਪਾਂ, ਕਿਉਂਕਿ ਜਿਹੜੇ ਹਲੇ ਮੋਟਰਸਾਈਕਲ ਨਹੀਂ ਰਿਕਵਰ ਹੋਏ ਉਹ ਅੱਗੇ ਫਰਦਰ ਕਿਹੜੇ ਕ੍ਰਾਈਮ 'ਚ ਯੂਜ਼ ਹੋਏ ਆ, ਕੋਈ ਮੇਜਰ ਕ੍ਰਾਈਮ ਤਾਂ ਨਹੀਂ ਹੋਇਆ। ਸਾਨੂੰ ਉਮੀਦ ਹੈ ਜੀ ਕੁਝ ਹੋਰ ਖੁਲਾਸੇ ਹੋਣਗੇ, ਜੋ ਵੀ ਹੋਏਗਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ।
Thank you sir. ਇਹ ਸਨ ਹਰਸਿਮਰਤ ਸਿੰਘ ਛੇਤਰਾ ਜੀ, ਜੋ ਮੋਹਾਲੀ ਦੇ ਡੀਐਸਪੀ ਡੀ ਹਨ, ਅਤੇ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਇਹ ਜੋ ਗੈਂਗ ਸੀਗਾ ਇਹ ਮੋਹਾਲੀ ਟਰਾਈ ਸਿਟੀ ਦੇ ਵਿੱਚੋਂ ਦੀ ਬਾਈਕ ਚੋਰੀ ਕਰਦਾ ਸੀ ਅਤੇ ਇਹ ਕੁਝ ਪੜ੍ਹੇ ਲਿਖੇ ਨਹੀਂ ਸੀਗੇ, ਕੋਈ 10ਵੀਂ 12ਵੀਂ ਪਾਸ ਹੀ ਨੌਜਵਾਨ ਸੀਗੇ ਜਿਹੜੇ ਬੇਰੋਜ਼ਗਾਰੀ ਕਰਕੇ ਇਹ ਕੰਮ ਕਰਦੇ ਸਨ। ਇਹ ਚੋਰੀ ਦੀਆਂ ਬਾਈਕਾਂ ਚੋਰੀ ਕਰਕੇ ਔਰ ਅੱਗੇ ਇਹ ਵੇਚ ਦਿੰਦੇ ਸਨ। ਮੋਹਾਲੀ ਤੋਂ ਸਤਿੰਦਰ ਸੱਭਰਵਾਲ ਦੀ ਰਿਪੋਰਟ, Sky News Punjab. Mohali police ਨੂੰ ਵੱਡੀ ਸਫਲਤਾ ਮਿਲੀ ਹੈ। ਮੋਹਾਲੀ ਪੁਲਿਸ ਨੇ ਇੱਕ ਅੰਤਰਰਾਸ਼ਟਰੀ ਚੋਰ ਗਰੋਹ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਕੋਲੋਂ 47 47 ਦੇ ਲਗਭਗ ਬਾਈਕ ਚੋਰੀ ਕੀਤੇ ਹੋਏ ਬਰਾਮਦ ਕੀਤੇ ਨੇ। ਸਾਡੇ ਨਾਲ ਨੇ ਮੋਹਾਲੀ ਦੇ ਡੀਐਸਪੀ ਡੀ ਹਰਸਿਮਰਤ ਸਿੰਘ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਇਹਨਾਂ ਨੇ ਇਹ ਨੈਕਸਸ ਨੂੰ ਤੋੜਿਆ। ਸਰ, ਕਿਵੇਂ ਨੈਕਸਸ ਨੂੰ ਤੋੜਿਆ ਇਹ?
ਇਹ ਜੀ ਜਿੱਦਾਂ ਪਿਛਲੇ ਸਮੇਂ ਸਾਡੇ ਕਾਫੀ ਸ਼ਹਿਰ ਦੇ ਵਿੱਚ ਟੂ ਵੀਲਰਸ ਦੀ ਚੋਰੀ ਹੋ ਰਹੀ ਸੀਗੀ, ਸੋ ਸਾਡੀ ਸੀਆਈਏ ਦੀ ਟੀਮ ਕੋਲ ਇਨਫੋਰਮੇਸ਼ਨ ਆਈ ਸੀਗੀ ਵੀ ਸਿਟੀ ਏਰੀਆ 'ਚ ਵਿੱਚ ਇੱਕ ਹਰਜੋਤ ਨਾਂ ਦਾ ਤੇ ਇੱਕ ਹੋਰ ਲੜਕਾ ਹੈ ਜਿਹੜਾ ਹੈਗਾ ਟੂ ਵੀਲਰਸ ਦੀ ਚੋਰੀ ਕਰਨ ਦੀ ਫਿਰਾਕ 'ਚ ਘੁੰਮ ਰਹੇ ਹੈਗੇ ਨੇ। ਤਾਂ ਜਿਸ ਦੇ ਚੱਲਦੇ ਤਹਿਤ ਉਹਨਾਂ ਨੇ ਇੱਕ ਸਵਿਫਟਲੀ ਐਕਟ ਕਰਦੇ ਹੋਏ ਤੇ ਉਹ ਦੋ ਬੰਦਿਆਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਤੇ ਇਨੀਸ਼ੀਅਲ ਪਰਚਾ ਸੀਗਾ, ਜਿਨ੍ਹਾਂ ਤੋਂ ਇਨੀਸ਼ੀਅਲੀ ਪਹਿਲਾਂ 11 ਮੋਟਰਸਾਈਕਲ ਰਿਕਵਰ ਉਹਨਾਂ ਦੇ ਖੁਦ ਦੀ ਕਸਟਡੀ ਤੋਂ, ਬਾਕੀ ਫਿਰ ਜਿਹੜੇ ਉਹਨਾਂ ਦੇ ਹੋਰ ਗਰੋਹ ਪੂਰਾ ਆਇਡੈਂਟੀਫਾਈ ਕੀਤਾ ਗਿਆ, ਜੋ ਕਿ ਇਹ ਬਾਅਦ ਵਿੱਚ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗਿਆ ਵੀ 4 11 ਮੈਂਬਰਾਂ ਦਾ ਗਰੋਹ ਹੈਗਾ, ਜਿਨ੍ਹਾਂ ਵਿੱਚੋਂ ਆਪਾਂ 10 ਮੈਂਬਰ ਅਰੈਸਟ ਕਰ ਲਏ, 7 ਮੇਜਰ ਨੇ, 3 ਜੁਵੇਨਾਈਲ ਨੇ, ਇੱਕ ਹਲੇ ਭੱਜਿਆ ਹੋਇਆ। ਤੇ ਇਹਨਾਂ ਦੀ ਡਿਊਰਿੰਗ ਸਾਰੇ ਮੈਂਬਰਾਂ ਦੀ ਇੰਟਰੋਗੇਸ਼ਨ ਜਿਹੜੇ ਫਿਰ ਰਿਕਵਰੀਆਂ ਹੋਈਆਂ, ਜਿਨ੍ਹਾਂ ਵਿੱਚੋਂ ਟੋਟਲ ਫਿਜ਼ੀਕਲੀ ਸਾਡੇ ਕੋਲ ਜਿਹੜੇ 47 ਮੋਟਰਸਾਈਕਲ ਹੈਗੇ ਆ ਆਪਾਂ ਰਿਕਵਰ ਕਰ ਲਏ ਹੋਏ ਨੇ। ਹੋਰ ਵੀ ਜਿਹੜੇ 10 11 ਹੈਗੇ ਹੋਰ ਵੀ ਹੈਗੇ ਨੇ, ਜੋ ਕਿ ਕੁਝ ਜਿਨ੍ਹਾਂ ਚੋਂ ਜਿਹੜੇ ਅਲੱਗ-ਅਲੱਗ ਥਾਣੇ ਜਿਵੇਂ ਖਮਾਣੋ ਜਾਂ ਸਰਹੰਦ ਉੱਦਾਂ ਦੇ ਥਾਣੇ ਬਾਉਂਡ ਡਾਊਨ ਨੇ ਤੇ ਕੁਝ ਜਿਹੜੇ ਹੈਗੇ ਆ ਅੱਗੇ ਵੇਚੇ ਹੋਏ ਨੇ। ਸੋ ਹਲੇ ਉਹ ਉਹਨਾਂ ਦਾ ਸਾਰਾ ਡਿਊਰਿੰਗ ਇੰਟਰੋਗੇਸ਼ਨ ਆਪਾਂ ਡਿਟੇਲ 'ਚ ਇਨਵੈਸਟੀਗੇਸ਼ਨ ਕਰਕੇ ਤੇ ਜਲਦ ਤੋਂ ਜਲਦ ਉਹਨਾਂ ਨੂੰ ਵੀ ਜਿਹੜਾ ਹੈ ਰਿਕਵਰ ਕਰ ਲਿੱਤਾ ਜਾਏਗਾ।
ਸਰ, ਇਹ ਟਰਾਈ ਸਿਟੀ ਚੋਂ ਸਾਰੇ ਚੋਰੀ ਕਰਦੇ ਸੀ ਬਾਈਕ ਇਹ?
ਹਾਂਜੀ, ਇਹ ਯੂਜੂਅਲੀ ਇਕੱਠੇ ਜੀ ਆਪਣੀ ਗੱਡੀ 'ਚ ਆਉਂਦੇ ਹੁੰਦੇ ਸੀਗੇ ਤੇ ਇਹਨਾਂ ਨੂੰ ਕਿਉਂਕਿ ਸਾਡਾ ਟਰਾਈ ਸਿਟੀ ਜਾਂ ਮੋਹਾਲੀ ਖਾਸ ਕਰ ਸਟੂਡੈਂਟਸ ਦਾ ਹੱਬ ਹੈਗਾ, ਸੋ ਜਿੰਨੀਆਂ ਵੀ ਸਪੋਰਟਸ ਵਹੀਕਲ ਇਹ ਉਹ ਯੰਗਸਟਰਸ ਰੱਖਦੇ ਸੀਗੇ। ਸੋ ਇਹ ਚੰਡੀਗੜ੍ਹ, ਮਨੀ ਮਾਜਰਾ, ਆਪਣਾ ਮੋਹਾਲੀ ਤੇ ਇਹਨਾਂ ਨੂੰ ਟਾਰਗੇਟ ਕਰਦੇ ਹੁੰਦੇ ਸੀਗੇ ਤੇ ਇੱਥੋਂ ਮੋਟਰਸਾਈਕਲ ਚੋਰੀ ਕਰਦੇ ਹੁੰਦੇ।
ਸਰ, ਚੋਰੀ ਕਰਨ ਦਾ ਤਰੀਕਾ ਕੀ ਹੁੰਦਾ ਸੀ? ਕਹਿੰਦੇ ਕਿ ਇਹਨਾਂ ਦੇ ਵਿੱਚ ਕੋਈ ਚਾਬੀ ਬਣਾਉਣ ਵਾਲਾ ਮਾਹਿਰ ਵੀ ਸੀਗਾ ਮੁੰਡਾ।
ਇਹਨਾਂ ਦੇ ਜੀ ਦੋ ਬੰਦੇ ਸੀਗੇ, ਇੱਕ ਟੈਕਨੀਕਲੀ ਮਕੈਨਿਕ ਦਾ ਸੀਗਾ, ਉਹਨੇ ਜਿੱਦਾਂ ਕੋਈ, ਕਿਉਂਕਿ ਇਹਨਾਂ ਦਾ ਅਲੱਗ-ਅਲੱਗ ਮਾਡਲ ਹੈ, ਕੋਈ ਮਾਡਲ ਚਾਬੀ ਨਾਲ ਖੁੱਲ ਜਾਂਦੇ ਸੀ, ਕਈਆਂ ਦੀ ਤਾਰਾਂ ਨਾਲ ਇਲੈਕਟ੍ਰੀਕਲੀ ਕਰਦੇ ਹੁੰਦੇ ਸੀ। ਸੋ ਇਹਨਾਂ 'ਚ ਇੱਕ ਬੰਦਾ ਸੀ ਜਿਹੜਾ ਚਾਬੀ ਬਣਾਉਣ 'ਚ ਮਾਹਿਰ ਸੀਗਾ, ਸੋ ਉਹ ਯੂਜ਼ ਕਰਦਾ ਸੀਗਾ, ਇੱਕ ਮਕੈਨਿਕ ਸੀ ਉਹ ਇਲੈਕਟ੍ਰੀਕਲੀ ਦਾ। ਸੋ ਇੱਦਾਂ ਅਲੱਗ-ਅਲੱਗ ਇਕੱਠੇ ਰਲ ਕੇ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਹੁੰਦੇ ਸੀਗੇ।
ਸਰ, ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈਗਾ ਇਹਨਾਂ ਦਾ?
ਹਲੇ ਫਿਲਹਾਲ ਕੋਈ ਸਾਹਮਣੇ ਨਹੀਂ ਆਇਆ, ਆਪਾਂ ਵੈਰੀਫਾਈ ਕਰ ਰਹੇ ਹਾਂ, ਜੋ ਕੋਈ ਹੋਏਗਾ ਉਹ ਫਿਰ ਫਰਦਰ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ।
ਸਰ, ਇਹ 'ਚ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈਗੀ?
ਉਹ ਹਲੇ ਕਰ ਰਹੇ ਹਾਂ ਜੀ ਆਪਾਂ, ਕਿਉਂਕਿ ਜਿਹੜੇ ਹਲੇ ਮੋਟਰਸਾਈਕਲ ਨਹੀਂ ਰਿਕਵਰ ਹੋਏ ਉਹ ਅੱਗੇ ਫਰਦਰ ਕਿਹੜੇ ਕ੍ਰਾਈਮ 'ਚ ਯੂਜ਼ ਹੋਏ ਆ, ਕੋਈ ਮੇਜਰ ਕ੍ਰਾਈਮ ਤਾਂ ਨਹੀਂ ਹੋਇਆ। ਸਾਨੂੰ ਉਮੀਦ ਹੈ ਜੀ ਕੁਝ ਹੋਰ ਖੁਲਾਸੇ ਹੋਣਗੇ, ਜੋ ਵੀ ਹੋਏਗਾ ਤੁਹਾਡੇ ਨਾਲ ਸ਼ੇਅਰ ਕੀਤਾ ਜਾਏਗਾ।
Thank you sir. ਇਹ ਸਨ ਹਰਸਿਮਰਤ ਸਿੰਘ ਛੇਤਰਾ ਜੀ, ਜੋ ਮੋਹਾਲੀ ਦੇ ਡੀਐਸਪੀ ਡੀ ਹਨ ਅਤੇ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਇਹ ਜੋ ਗੈਂਗ ਸੀਗਾ ਇਹ ਮੋਹਾਲੀ ਟਰਾਈ ਸਿਟੀ ਦੇ ਵਿੱਚੋਂ ਦੀ ਬਾਈਕ ਚੋਰੀ ਕਰਦਾ ਸੀ ਅਤੇ ਇਹ ਕੁਝ ਪੜ੍ਹੇ ਲਿਖੇ ਨਹੀਂ ਸੀਗੇ, ਕੋਈ 10ਵੀਂ 12ਵੀਂ ਪਾਸ ਹੀ ਨੌਜਵਾਨ ਸੀਗੇ ਜਿਹੜੇ ਬੇਰੋਜ਼ਗਾਰੀ ਕਰਕੇ ਇਹ ਕੰਮ ਕਰਦੇ ਸਨ। ਇਹ ਚੋਰੀ ਦੀਆਂ ਬਾਈਕਾਂ ਚੋਰੀ ਕਰਕੇ ਔਰ ਅੱਗੇ ਇਹ ਵੇਚ ਦਿੰਦੇ ਸਨ। ਮੋਹਾਲੀ ਤੋਂ ਸਤਿੰਦਰ ਸੱਭਰਵਾਲ ਦੀ ਰਿਪੋਰਟ, Sky News Punjab.